ਦੀਆਂ ਇਲੈਕਸ਼ਨਸ ਹੋਈਆਂ ਨੇ ਜਾਂ ਕਿਤੇ ਮਿਊਨਿਸਪੈਲਿਟੀਜ਼ ਦੀਆਂ ਇਲੈਕਸ਼ਨਸ ਹੋਈਆਂ, ਉਹਨਾਂ ਬਾਰੇ ਜਾਣਕਾਰੀ ਤੁਹਾਨੂੰ ਦਿੱਤੀ ਹੈ। ਉਹਦੇ ਬਾਰੇ ਮੈਂ ਜ਼ਿਆਦਾ ਟਿੱਪਣੀ ਕਰਨਾ ਨਹੀਂ ਚਾਹੁੰਦਾ, ਕਿਉਂਕਿ ਪ੍ਰਧਾਨ ਜੀ ਨੇ ਸਾਰੀ ਗੱਲ ਤੁਹਾਡੇ ਸਾਹਮਣੇ ਰੱਖ ਦਿੱਤੀ ਹੈ ਕਿ ਦਿਨੋਂ ਦਿਨ ਆਪ ਦਾ ਗ੍ਰਾਫ ਗਿਰ ਰਿਹਾ। ਕਾਂਗਰਸ ਹਰ ਇਲੈਕਸ਼ਨ ਦੇ ਵਿੱਚ, ਭਾਵੇਂ ਪਾਰਲੀਮੈਂਟ ਦੀ ਇਲੈਕਸ਼ਨ ਸੀ, ਭਾਵੇਂ ਸਰਪੰਚੀ ਦੀਆਂ ਪੰਚਾਇਤਾਂ ਦੀਆਂ ਇਲੈਕਸ਼ਨਾਂ ਸੀ ਤੇ ਭਾਵੇਂ ਹੁਣ ਕਾਰਪੋਰੇਸ਼ਨ ਦੀ ਇਲੈਕਸ਼ਨ ਹੈ, Congress has done a reasonably good job. ਜੇ ਤੁਸੀਂ ਪਾਸਟ ਰਿਕਾਰਡ ਵੀ ਤੁਸੀਂ ਵੇਖਦੇ ਹੋ, ਆਨਰੇਬਲ ਸੁਪਰੀਮ ਕੋਰਟ ਨੇ ਬਹੁਤ ਵੱਡੇ ਪੈਮਾਨੇ ਤੇ ਪੰਜਾਬ ਸਰਕਾਰ ਦੀ ਪੰਚਾਇਤਾਂ ਵਿੱਚ ਕਾਰਗੁਜ਼ਾਰੀ ਤੇ ਟਿੱਪਣੀ ਕੀਤੀ। ਉਹਨਾਂ ਕਿਹਾ ਕਿ 13,000 ਪੰਚਾਇਤਾਂ ਚੋਂ 3000 ਪੰਚਾਇਤ ਤੁਸੀਂ ਸਰਬਸੰਮਤੀ ਦੱਸੀ। ਉਹ ਕਹਿੰਦੇ ਇੱਥੇ ਤੇ ਘਰ ਦੇ ਪੰਜ ਮੈਂਬਰਾਂ ਸਰਬਸੰਮਤੀ ਨਹੀਂ ਹੁੰਦੀ, ਤੁਸੀਂ 3000 ਪੰਚਾਇਤ ਦੇ ਵਿੱਚ ਕਾਗਜ਼ ਸਾਰਿਆਂ ਦੇ ਰੱਦ ਕਰਕੇ ਉਹਨੂੰ ਸਰਬਸੰਮਤੀ ਜਿਹੜੀ ਦੱਸ ਰਹੇ ਹੋ, ਉਹਦੇ ਬਾਰੇ ਸਾਨੂੰ ਬਹੁਤ ਚੰਗੀ ਤਰ੍ਹਾਂ ਜਾਣਕਾਰੀ। ਹੁਣ ਦੂਜੀ, ਪਟਿਆਲੇ ਦੇ ਵਿੱਚ ਜੋ ਕੁਝ ਹੋਇਆ, ਜ਼ੀਰੇ ਵਿੱਚ ਜੋ ਕੁਝ ਹੋਇਆ, ਧਰਮਕੋਟ 'ਚ ਜੋ ਕੁਝ ਹੋਇਆ, ਬਾਕੀ ਘਨੌਰ, ਸਨੌਰ, ਬਹੁਤ ਦੇਵੀਗੜ੍ਹ ਤੋਂ ਲੈ ਕੇ ਖੰਨਾ, ਸਾਰੀਆਂ ਚੀਜ਼ਾਂ ਤੁਹਾਡੇ ਨੋਟਿਸ ਦੇ ਵਿੱਚ ਪ੍ਰਧਾਨ ਜੀ ਲੈ ਕੇ ਆਏ ਨੇ। ਇਹ ਬੇਸਿਕਲੀ ਇਲੈਕਸ਼ਨ ਜਿੱਤੇ ਨਹੀਂ, ਇਹ ਇਲੈਕਸ਼ਨ ਇਹਨਾਂ ਨੇ ਖੋਹਣ ਦੀ ਕੋਸ਼ਿਸ਼ ਕੀਤੀ। They were so much desperate, ਕਿਉਂਕਿ ਪਿਛਲੀ ਦਫਾ ਕਾਂਗਰਸ ਦੀ ਗਵਰਨਮੈਂਟ ਦੇ ਵਿੱਚ 60 ਜਿਹੜੇ ਵਾਰਡ ਸੀ ਪਟਿਆਲੇ ਦੇ ਵਿੱਚ, ਸਾਰਿਆਂ ਦੇ ਸਾਰਿਆਂ ਦੇ ਵਿੱਚ ਕਾਂਗਰਸ ਜਿੱਤੀ ਸੀ। ਇਹ ਚਾਹੁੰਦੇ ਸੀ ਅਸੀਂ ਵੀ ਇਹ ਦੁਹਰਾ ਸਕੀਏ। ਇਹਦਾ ਮੈਂ ਜੋ ਕੁਝ ਪਟਿਆਲੇ 'ਚ ਹੋਇਆ, ਇਹਦਾ ਜੇ ਜਿੱਤ ਹੈ, ਇਹ ਨਾਨਕ ਸਿੰਘ ਜੀ ਨੇ ਕਰਾਈ। ਇਹ ਜਿਹੜੇ ਐਸਐਸਪੀ ਸਾਹਿਬ ਨੇ, ਪੁਲਿਸ ਦੇ ਬਲ ਦੇ ਉੱਤੇ, ਗੁੰਡਾਗਰਦੀ ਤੇ ਬਲ ਦੇ ਉੱਤੇ, ਤੁਸੀਂ ਇਹ ਅਹਿਸਾਸ ਕਰ ਸਕਦੇ ਹੋ ਕਿ 60 ਵਾਰਡਸ ਦੇ ਵਿੱਚ 27 ਵਾਰਡਸ ਇਹੋ ਜਿਹੇ ਨੇ ਜਿੱਥੇ ਕਾਗਜ਼ ਹੀ ਪਾੜ ਦਿੱਤੇ ਗਏ ਸੀ। 23 ਵਾਰਡਾਂ ਦੀ, 33 ਵਾਰਡਾਂ ਦੀ ਇਲੈਕਸ਼ਨ ਹੋਈ ਹੈ। ਤੋ ਇਸ ਗੱਲ ਕਾਰਨ ਇਹ ਸਾਰੀ ਚੀਜ਼ ਤੁਹਾਡੇ ਸਾਹਮਣੇ ਹੈ। ਜਿਹਦਾ ਜ਼ਿਕਰ ਵੜਿੰਗ ਸਾਹਿਬ ਨੇ ਕੀਤਾ, ਮੈਂ ਵੀ ਉਹ ਚੀਜ਼ ਦੁਹਰਾਉਣਾ ਚਾਹੁੰਦਾ ਕਿ ਜੋ ਪਾਰਲੀਮੈਂਟ ਦੇ ਵਿੱਚ ਐਤਕੀ ਜਿਸ ਕਿਸਮ ਦੇ ਹਾਲਾਤ ਪਾਏ ਨੇ, ਤੁਹਾਡਾ ਦਾਸ ਵੀ ਦੋ ਦਫਾ ਲੋਕ ਸਭਾ ਤੇ ਰਾਜ ਸਭਾ 'ਚ ਰਹਿ ਚੁੱਕਿਆ, ਅਸੈਂਬਲੀਆਂ ਵਿੱਚ ਇਹ ਹਾਲਾਤ ਬਣਦੇ ਵੇਖੇ ਸੀ, ਬਟ ਪਾਰਲੀਮੈਂਟ 'ਚ ਕਦੀ ਨਹੀਂ ਸੀ ਵੇਖੇ। ਫਿਜ਼ੀਕਲੀ ਅਸੌਲਟ ਕੀਤੇ ਗਏ, ਆਪੋਜੀਸ਼ਨ ਪਾਰਟੀਆਂ ਨੂੰ ਆਪਣੀ ਗੱਲ ਨਹੀਂ ਰੱਖਣ ਦਿੱਤੀ ਗਈ ਉੱਥੇ। ਐਂਡ ਅਨਫੋਰਚੂਨਟਲੀ ਡਾਕਟਰ ਅੰਬੇਦਕਰ ਸਾਹਿਬ ਜਿਹੜੇ ਨਿਰਮਾਤਾ ਨੇ ਕਨਸਟੀਟਿਊਸ਼ਨ ਦੇ, ਮੈਂ ਯਾਦ ਕਰਵਾਉਣਾ ਚਾਹੁੰਦਾ ਪ੍ਰਧਾਨ ਮੰਤਰੀ ਮੋਦੀ ਸਾਹਿਬ ਨੂੰ ਤੇ ਹੋਮ ਮਿਨਿਸਟਰ ਅਮਿਤ ਸ਼ਾਹ ਜੀ ਨੂੰ ਕਿ ਪ੍ਰਧਾਨ ਮੰਤਰੀ ਜੀ, ਤੁਸੀਂ ਪ੍ਰਧਾਨ ਮੰਤਰੀ ਤਾਂ ਹੀ ਬਣੇ ਹੋ ਕਿਉਂਕਿ ਹਿੰਦੁਸਤਾਨ 'ਚ ਕਨਸਟੀਟਿਊਸ਼ਨ ਡਾਕਟਰ ਸਾਹਿਬ ਲੈ ਕੇ ਆਏ ਸੀ। ਜੇ ਕਨਸਟੀਟਿਊਸ਼ਨ ਨਾ ਹੁੰਦੀ ਤੇ ਤੁਸੀਂ ਸਮਝਦੇ ਹੋ ਕਿ ਤੁਹਾਨੂੰ ਮੌਕਾ ਮਿਲ ਸਕਦਾ ਸੀ?
ਜਾਂ ਡਾਕਟਰ ਜਿਹੜੇ ਅਮਿਤ ਸ਼ਾਹ ਜੀ ਨੇ, ਉਹ ਹੋਮ ਮਿਨਿਸਟਰ ਹਿੰਦੁਸਤਾਨ ਦੇ ਬਣ ਸਕਦੇ ਸੀ। ਤਾਂ ਮੇਰੀ ਅਪੀਲ ਸਾਰੇ ਪੰਜਾਬੀਆਂ ਨੂੰ ਹੋਏਗੀ, ਵਿਸ਼ੇਸ਼ ਤੌਰ ਕਾਂਗਰਸ ਦਾ ਕਾਡਰ ਤੇ ਕਰ ਹੀ ਰਿਹਾ, ਪਰ ਜਿਹੜੇ NGOs ਨੇ, ਕਿਉਂਕਿ ਇਹ ਇੱਕ ਇਹੋ ਜਿਹਾ ਸੂਬਾ ਹੈ ਜਿਹਦੇ ਵਿੱਚ ਹਿੰਦੁਸਤਾਨ ਨੂੰ ਸਾਰਿਆਂ ਨਾਲੋਂ ਵੱਡੀ ਤਾਦਾਦ ਦੇ ਵਿੱਚ ਸਾਡਾ ਦਲਿਤ ਭਾਈਚਾਰਾ ਬੈਠਾ। ਮੈਂ ਉਹਨਾਂ NGOs ਨੂੰ ਵੀ ਬੇਨਤੀ ਕਰੂੰਗਾ ਕਿ ਤੁਸੀਂ ਇੱਕ ਹੀ ਪੋਲੀਟੀਕਲ ਜਮਾਤ ਤੱਕ ਇਹ ਗੱਲ ਨਾ ਰੱਖੋ, ਤੁਹਾਨੂੰ ਸਾਰਿਆਂ ਨੂੰ ਵੀ ਇਹ ਜਿਹੜਾ ਡਾਕਟਰ ਅੰਬੇਦਕਰ ਸਾਹਿਬ ਦੇ ਖਿਲਾਫ ਜਿਹੜੀ ਇਹ ਗੱਲ ਹੋਈ ਹੈ, ਉਹਦੇ ਬਾਰੇ ਸਾਰਿਆਂ ਨੂੰ ਪੰਜਾਬ ਦੀਆਂ ਸੜਕਾਂ ਤੇ ਉਤਰਨਾ ਚਾਹੀਦਾ। ਇਹਨਾਂ 'ਚ ਇਹ ਤਾਕਤ ਨਹੀਂ ਹੋਣੀ ਚਾਹੀਦੀ। ਤੁਹਾਨੂੰ ਯਾਦ ਹੋਏਗਾ, ਪਾਰਲੀਮੈਂਟ ਇਲੈਕਸ਼ਨ ਦੇ ਵਿੱਚ ਵੀ ਇਹਨਾਂ ਦੇ ਤਿੰਨ ਚਾਰ ਸੀਨੀਅਰ ਲੀਡਰਸ ਨੇ ਗੱਲ ਕਹੀ ਸੀ ਕਿ ਅਸੀਂ 400 ਪਾਰ ਇਸ ਗੱਲ ਕਾਰਨ ਚਾਹੁੰਦੇ ਹਾਂ ਕਿ ਜੇ 400 ਤੋਂ ਵੱਧ ਸੀਟਾਂ ਆ ਗਈਆਂ, ਅਸੀਂ ਕਨਸਟੀਟਿਊਸ਼ਨ ਦੇ ਵਿੱਚ ਤਬਦੀਲੀ ਕਰਕੇ ਰਿਜ਼ਰਵੇਸ਼ਨਸ ਵਾਲੀਆਂ ਜਿਹੜੀਆਂ ਚੀਜ਼ਾਂ ਨੇ, ਇਹ ਹਟਾਉਣਾ ਚਾਹੁੰਦੇ ਨੇ। ਇਹੀ ਉਹ ਸੋਚ ਹੈ ਜਿਹੜੀ ਅਮਿਤ ਸ਼ਾਹ ਜੀ ਨੇ ਐਤਕੀ ਸਾਡੇ ਸਾਹਮਣੇ ਰੱਖੀ। ਇੱਕ ਗੱਲ ਪ੍ਰਧਾਨ ਜੀ ਤੁਸੀਂ ਜ਼ਿਕਰ ਨਹੀਂ ਕੀਤਾ, ਅੱਜ ਹੀ BJP ਦੇ ਅਧਿਅਕਸ਼ ਜਾਖੜ ਸਾਹਿਬ, ਮੇਰਾ ਖਿਆਲ ਅਜੇ ਵੀ ਹੈ ਨੇ ਕਿ ਨਹੀਂ ਅਜੇ?
ਉਹ ਅੱਧ ਵਿਚਾਲੇ ਹੈ ਜੀ।
ਅੱਛਾ, ਅੱਧ ਵਿਚਾਲੇ। ਅੱਛਾ ਜੀ। ਉਹਨਾਂ ਨੇ ਅੱਜ ਜ਼ਿਕਰ ਕੀਤਾ ਕਿ ਜਿੰਨੇ ਲੋਕ ਪਿਛਲੇ ਦਿਨਾਂ ਦੇ ਵਿੱਚ ਸਰ ਜਗਜੀਤ ਸਿੰਘ ਡੱਲੇਵਾਲ ਸਾਹਿਬ ਮਿਲਣ ਗਏ ਨੇ, ਇਹ ਨਿਰਾ ਫੋਟੋ ਆਪ ਹੀ ਸੀ। ਅਸੀਂ ਕਹਿਣਾ ਚਾਹੁੰਦੇ ਹਾਂ ਜਾਖੜ ਸਾਹਿਬ, ਚਲੋ ਬਾਕੀ ਤੇ ਗਏ ਉਹਨਾਂ ਦਾ ਹਾਲ ਚਾਲ ਪੁੱਛਣ ਵਾਸਤੇ, ਕਿਉਂਕਿ ਬਾਕੀਆਂ ਦੇ ਤੇ ਹੋਰ ਕੁਝ ਕੋਈ ਜ਼ਰੀਆ ਹੈ ਨਹੀਂ ਉਹਨਾਂ ਕੋਲ। ਤੁਸੀਂ ਤੇ ਇੱਕ ਬਹੁਤ ਹੀ ਪਿਆਰੇ ਜਿਹੜੇ ਰਿਪਰੈਜ਼ੈਂਟੇਟਿਵ ਹੋ ਮੋਦੀ ਸਾਹਿਬ ਦੇ, ਤੁਸੀਂ ਕਿਰਪਾ ਕਰਕੇ ਪੁਲ ਦਾ ਕੰਮ ਕਰੋ। ਆਓ ਵੇਖੀਏ, ਪਹਿਲੀ ਗੱਲ ਤਾਂ ਤੁਸੀਂ ਗਏ ਕਿਉਂ ਨਹੀਂ ਉੱਥੇ? ਅਸੀਂ ਘੱਟ ਤੋਂ ਘੱਟ ਆਪਣੀ ਜ਼ਿੰਮੇਵਾਰੀ ਤੇ ਨਿਭਾਈ ਉੱਥੇ ਜਾਣ ਦੀ। ਤੁਸੀਂ ਉੱਥੇ ਜਾਓ, ਹਾਲ ਚਾਲ ਪੁੱਛੋ, ਐਜ਼ ਅ ਬ੍ਰਿਜ ਦਾ ਕੰਮ ਕਰੋ, ਵੇਖੀਏ ਕਿ ਤੁਹਾਡੀ ਜਮਾਤ, ਤੁਹਾਡਾ ਲੀਡਰ ਜਿਹੜਾ ਹੈ, ਉਹ ਕਿਸਾਨਾਂ ਪ੍ਰਤੀ ਤੇ ਖੇਤ ਮਜ਼ਦੂਰਾਂ ਪ੍ਰਤੀ ਕਿੰਨੇ ਕੁ ਸੁਦ੍ਰਿੜ ਨੇ, ਕਿੰਨੇ ਕੁ ਇਮਾਨਦਾਰੀ ਨਾਲ ਪੰਜਾਬ ਦੀ ਤੇ ਕਿਸਾਨੀ ਦੀ ਤੇ ਖੇਤ ਮਜ਼ਦੂਰਾਂ ਦੀ ਗੱਲ ਕਰਨਾ ਚਾਹੁੰਦੇ ਨੇ। ਸੋ ਇਹ ਵੀ ਗੱਲ ਮੈਂ ਅੱਜ ਇੱਥੇ ਰੱਖਣਾ ਚਾਹਾਂਗਾ ਕਿ ਨਿਰੀਆਂ ਗੱਲਾਂ ਨਾ ਕਰੋ, ਪ੍ਰੈਸ ਕਾਨਫਰੰਸ ਦੇ ਜ਼ਰੀਏ ਬਿਆਨ ਨਾ ਦਿਓ, ਉੱਥੇ ਬਾਰਡਰ ਤੇ ਜਾਓ ਤੇ ਸਹੀ, ਬਾਰਡਰ ਤੇ ਜਾਓ, ਮੋਦੀ ਸਾਹਿਬ ਨਾਲ ਗੱਲ ਕਰੋ। ਤੁਹਾਡੇ ਕਹਿਣੇ ਲੱਗਦੇ ਨੇ, ਕੋਈ ਬਹੁਤਾ ਟਾਈਮ ਨਹੀਂ ਲੱਗਦਾ, ਚੌਪਰ ਤੇ ਚੜ੍ਹਾ ਕੇ ਉਹਨਾਂ ਨੂੰ ਲਿਆਓ, ਖਨੌਰੀ ਬਾਰਡਰ ਤੇ ਕਿਸਾਨਾਂ ਨਾਲ ਗੱਲ ਕਰਾਓ। ਅਸੀਂ ਵੀ ਸੋਚੀਏ ਤੁਸੀਂ ਕਿਸਾਨ ਦੇ ਲੜਕੇ ਹੋ, ਜਿਸ ਤਰ੍ਹਾਂ ਤੁਸੀਂ ਕਹਿੰਦੇ ਹੋ ਕਿ ਮੈਂ ਇੱਕ ਕਿਸਾਨ ਦੀ ਫੈਮਿਲੀ ਨੂੰ ਬਿਲੋਂਗ ਕਰਦਾ, ਮੇਰੇ ਪਿਤਾ ਵੀ ਬਹੁਤ ਵੱਡੇ ਕਿਸਾਨ ਲੀਡਰ ਸਨ। ਆਓ ਕੋਈ ਪੰਜਾਬ ਦੀ ਬਿਹਤਰੀ ਵਾਸਤੇ ਕੋਈ ਪੋਜ਼ਿਟਿਵ ਕੰਟਰੀਬਿਊਸ਼ਨ ਕਰਕੇ ਵਿਖਾਓ, ਗੱਲੀਂ ਬਾਤੀਂ ਇਹ ਗੱਲ ਨਾ ਕਰੋ। ਸੋ ਇੰਨਾ ਹੀ ਮੈਂ ਕਹਿੰਦਾ ਹੋਇਆ ਮੈਂ ਪ੍ਰਧਾਨ ਜੀ ਦਾ, ਆਪਣੇ ਸਾਰੇ ਸਾਥੀਆਂ ਦਾ ਬਹੁਤ ਬਹੁਤ ਮਸ਼ਕੂਰ ਹਾਂ। ਕੋਈ ਹੋਰ ਗੱਲ ਕਰਨਾ।